ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਅੱਜ ਦੀ ਸ਼ੁਰੂਆਤ ਵਲੋਗ ਦੀ ਅਸੀਂ ਕਰਨ ਡੇ ਹਾਂ ਬਾਹਰ ਧੁੱਪ ਤੋਂ। ਕੱਲ੍ਹ ਬਾਰਿਸ਼ ਹੋਈ ਸੀ ਤੇ ਅੱਜ ਬਹੁਤ ਸੋਹਣੀ ਧੁੱਪ ਲੱਗੀ ਹੈ ਤੇ ਸਾਡੇ ਬਹੁਤ ਸੋਹਣੇ ਫੁੱਲ ਖਿੜੇ ਆ, ਜਿਹਦੀ ਤੁਹਾਡੀ ਵੀਡੀਓ ਦੀ ਸ਼ੁਰੂਆਤ ਅੱਜ ਅਸੀਂ ਆਪਣੇ ਫੁੱਲਾਂ ਤੋਂ ਕੀਤੀ ਹੈ। ਤੇ ਹੁਣ ਅਸੀਂ ਤੁਹਾਨੂੰ ਬਾਹਰ ਸਾਰੇ ਝਾੜੂ ਫੇਰਨ ਵਾਲਾ ਅਜੇ, ਹੁਣ ਫੇਰਾਂਗੇ ਝਾੜੂ। ਝਾੜੂ ਝੂੜੂ ਫੇਰ ਕੇ ਤੇ ਫਿਰ ਮਿਲਦੇ ਹਾਂ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਚੈਨਲ ਨੂੰ ਬਹੁਤ ਵੱਧ ਤੋਂ ਵੱਧ ਦਿਓ ਸਾਡੇ ਨੂੰ ਪਿਆਰ। ਸ਼ੁਰੂਆਤ ਸਾਡੇ ਸੋਹਣੇ ਸੋਹਣੇ ਫੁੱਲਾਂ ਤੋਂ। ਹਾਂਜੀ, ਨੂਰ ਚਲ ਗਈ ਹੈ ਸਕੂਲ। ਅੱਜ ਨੂਰ ਦਾ ਆਟੋ ਸਾਡੇ ਘਰ ਲਾਗੇ ਆਣ ਕੇ ਪੈਂਚਰ ਹੋ ਗਿਆ ਸੀ। ਫਿਰ ਹਰਮਨ ਨੂੰ ਤਿਆਰ ਕੀਤਾ ਛੱਡਣ ਵਾਸਤੇ ਤੇ ਪਰ ਉਦੋਂ ਤੱਕ ਉਹਦਾ ਪੈਂਚਰ ਜਿਹੜਾ ਸੀ, ਉਹਨੇ ਸਟੱਪਨੀ ਬਦਲ ਲਈ ਤੇ ਫਿਰ ਲੈ ਗਿਆ ਨੂਰ ਨੂੰ ਸਕੂਲ। ਤੇ ਹੁਣ ਅਸੀਂ ਹਰਮਨ ਨੂੰ ਬਣਾ ਕੇ ਦੇਣ ਲੱਗੇ ਹਾਂ ਚਾਹ। ਚਾਹ ਕਿਹੜੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਅਸੀਂ ਕਰਾਂਗੇ ਇੱਧਰ ਪਾਣੀ ਗਰਮ। ਪਾਣੀ ਗਰਮ ਕਰਕੇ ਅਸੀਂ ਚਾਹ ਪੀਂਦੇ ਹਾਂ ਹਰਬਲ ਲਾਈਫ ਵਾਲੀ। ਤੁਹਾਨੂੰ ਵੀ ਦਿਖਾਉਂਦੇ ਕਿਹੜੀ ਚਾਹ ਅਸੀਂ ਪੀਂਦੇ ਹਾਂ। ਗਰਮ ਪਾਣੀ ਕਰਕੇ ਤੇ ਉਹਦੇ ਵਿੱਚ ਹੀ ਪਾ ਲੈਣਾ ਅੱਧਾ ਚਮਚਾ। ਫਿਰ ਅਸੀਂ ਮਾਂਹਾਂ ਦੀ ਦਾਲ ਭੇਈ ਸੀ ਰਾਤ ਦੀ, ਉਹ ਰੱਖਤੀ ਸੀ ਨੂਰ ਜਦੋਂ ਸਕੂਲ ਭੇਜਿਆ। ਹੁਣ ਬਣ ਗਈ ਹੈ। ਨੂਰ ਨੂੰ ਥੋੜ੍ਹੀ ਜਿਹੀ ਆਲੂ ਦੀ ਸਬਜ਼ੀ ਬਣਾ ਕੇ ਸਕੂਲ ਭੇਜਤਾ, ਆਪਣੇ ਲਈ ਬਣਾਈ ਹੈ ਦਾਲ, ਆਣ ਕੇ ਨੂਰ ਵੀ ਖਾਏਗੀ। ਇੱਧਰ ਹਰਮਨ ਦਾ ਪਾਣੀ ਗਰਮ ਕਰਨ ਡੇ ਆ। ਜ਼ਿਆਦਾ ਗਰਮ ਨਹੀਂ ਕਰਨਾ, ਹਿਸਾਬ ਦਾ ਹੀ ਗਰਮ ਕਰਨਾ ਜੀ। ਪਾਣੀ ਗਰਮ ਹੋ ਗਿਆ, ਅਸੀਂ ਪਾ ਲਿਆ ਮੱਗ ਵਿੱਚ। ਹੁਣ ਤੁਹਾਨੂੰ ਦੱਸਦੇ ਹਾਂ ਚਾਹ ਵੀ। ਇਹ ਹੈ ਜੀ ਹਰਬਲ ਲਾਈਫ ਦੀ ਚਾਹ। ਇੱਧਰ ਪਾਣੀ ਗਰਮ ਅਸੀਂ ਕਰ ਲਿਆ। ਇਹ ਹਰਬਲ ਲਾਈਫ ਦੀ ਚਾਹ ਜਿਹੜੀ ਹੈ, ਗਰਮ ਪਾਣੀ 'ਚ ਪਾ ਕੇ ਪੀ ਲਈਦੀ ਹੈ। ਇਹਦੇ ਨਾਲ ਆਪਣਾ weight loss ਹੁੰਦਾ ਵਾ ਤੇ ਇੱਕ ਸਾਡੇ ਸਰੀਰ ਵਿੱਚ ਕੋਈ ਵੀ ਰੋਗ ਹੋਏ ਤਾਂ ਉਹ ਰੋਗ ਦੀ ਠੀਕ ਕਰ ਦਿੰਦਾ। ਇਹ ਅਸੀਂ ਚਾਹ ਪੀਂਦੇ ਹਾਂ। ਖੰਡ ਵਾਲੀ ਚਾਹ ਅਸੀਂ ਬਿਲਕੁਲ ਬੰਦ ਕੀਤੀ ਹੈ, ਜਿਹਦੇ ਨਾਲ ਕਾਫੀ weight loss। ਇਹ ਵਿੱਚੋਂ ਚਾਹ ਇਸ ਤਰ੍ਹਾਂ ਦੀ ਹੁੰਦੀ ਹੈ। ਇਹ ਅੱਧਾ ਕਿਲੋ ਪਾਣੀ 'ਚ ਇੱਕ ਚਮਚ ਪਾਉਣੀ ਇਸ ਤਰ੍ਹਾਂ, ਬਸ ਇਹੀ ਪਾਉਣੀ ਹੈ। ਫਿਰ ਇਹਨੂੰ ਹਿਲਾ ਕੇ ਤੇ ਪੀ ਲੈਣੀ। ਇਹਨੂੰ ਹੁਣ ਅਸੀਂ ਚਮਚ ਨਾਲ ਹਿਲਾ ਲਾਂਗੇ। ਇਸ ਤਰ੍ਹਾਂ ਦਾ ਕਲਰ ਆ ਗਿਆ, ਫਰੈਸ਼ ਚਾਹ। ਲੈ ਹਰਮਨ। ਕਰਦੇ ਹਾਂ ਝਾੜੂ ਪੋਚਾ। ਨੂਰ ਚਲ ਗਈ ਸਕੂਲ, ਆਪਾਂ ਪੀ ਲਈ ਹੁਣ ਚਾਹ, ਫਰੈਸ਼ ਚਾਹ। ਤੇ ਫਿਰ ਬਸ ਮਿਲਦੇ ਹਾਂ ਤੁਹਾਨੂੰ ਹੁਣ ਸਾਰਾ ਘਰ ਦਾ ਕੰਮ ਕਰਕੇ। ਦਾਲ ਸਾਡੀ ਬਣ ਗਈ ਹੈ, ਇਹਨੂੰ ਤੜਕਾ ਲਗਾਉਣਾ ਤੇ ਝਾੜੂ ਪੋਚਾ ਕਰਕੇ ਫਿਰ ਮਿਲਦੇ ਹਾਂ ਸਫਾਈ ਕਰਕੇ।
ਤੇ ਥੋੜ੍ਹੀ ਜਿਹੀ ਕਲਿੱਪ ਮੈਂ ਕੱਲ੍ਹ ਦੀ ਵੀ ਲਈ ਆ ਤੇ ਉਹ ਵਾਲੀ ਵੀ ਇਸੇ ਵਲੋਗ ਵਿੱਚ ਜੋੜ ਦਾਂਗੇ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤੇ ਵੀਡੀਓ ਨੂੰ ਜੇ ਵਧੀਆ ਲੱਗਦੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਉੱਪਰ। ਤੁਹਾਡਾ ਵੀ ਇਹਦੇ ਨਾਲ ਹੌਸਲਾ ਵੱਧਦਾ ਹੈ। ਜੀ ਹੁਣ ਮੈਂ ਤੜਕਾ ਕੱਟਣ ਲੱਗੀ ਹਾਂ ਦਾਲ ਵਾਸਤੇ। ਦਾਲ ਨੂੰ ਤੜਕਾ ਲਗਾ ਕੇ ਫਿਰ ਕਰਦੇ ਹਾਂ ਬਾਕੀ ਕੰਮ। ਦਾਲ 'ਚ ਪਾਵਾਂਗੇ ਅਸੀਂ ਪਿਆਜ਼, ਅਦਰਕ ਤੇ ਧਨੀਆ। ਧਨੀਆ ਹੁਣ ਸਾਰਾ ਨਿਸਰੀ ਜਾਂਦਾ, ਦਿਨੋਂ ਦਿਨ ਨਿਸਰ ਚੱਲਿਆ। ਅਗਾੜੀ ਨਵਾਂ ਬੀਜਿਆ, ਹਜੇ ਛੋਟਾ ਛੋਟਾ ਹੈ। ਦਾਲ ਬਣ ਕੇ ਹੋ ਚੱਲੀ ਹੈ ਰੈਡੀ। ਪੂਰੀ ਲਾਲ ਨਹੀਂ ਸੀ ਹੋਈ, ਮੈਂ ਦੁਬਾਰਾ ਦੇਖ ਕੇ ਕੁੱਕਰ ਬੰਦ ਕਰਤਾ। ਇੱਧਰ ਮੈਂ ਦਾਲ ਨੂੰ ਲਾ ਲਿਆ ਤੜਕਾ, ਤੜਕਾ ਰੱਖਿਆ। ਇੱਧਰ ਚੌਲ ਸਾਫ਼ ਕਰ ਲੈਣੇ ਆ ਨਾਲ ਨਾਲ, ਦਾਲ ਦੇ ਨਾਲ ਚੌਲ ਵੀ ਬਣਾਵਾਂਗੇ। ਆਟਾ ਸਵੇਰੇ ਗੁੱਧਾ ਸੀ, ਨੂਰ ਜਦੋਂ ਸਕੂਲ ਗਈ ਆ, ਨਾਲ ਹੀ ਆਟਾ ਗੁੰਨ ਲਿਆ ਸੀ ਆਪਣੇ ਲਈ ਵੀ। ਆਟਾ ਗੁੱਝਾ ਪਿਆ ਵਾ ਤੇ ਫਿਰ ਬਾਕੀ ਸਾਰੇ ਕੰਮ ਕਰਦੇ ਆ, ਪਹਿਲਾਂ ਇਹ ਕੰਮ ਕਰ ਲਈਏ ਰੋਟੀ ਦਾ। ਕਿਚਨ ਸਾਫ਼ ਹੋ ਜਾਏ ਨਾ, ਫਿਰ ਬਾਕੀ ਕੰਮ ਜਲਦੀ ਹੋ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਅਸੀਂ ਬਣਾਉਣ ਲੱਗੇ ਆ ਸਵੇਰੇ ਸਵੇਰੇ, ਨੂਰ ਦੀ ਕੱਲ੍ਹ ਕਹਿੰਦੀ ਕਿ ਮੰਮੀ, ਸਹੇਲੀਆਂ ਮੇਰੀਆਂ ਡੇਲੀ ਛੋਲੇ ਪੂੜੀਆਂ ਲੈ ਕੇ ਆਉਂਦੀਆਂ ਸਕੂਲ। ਉਹ ਨਰਾਤੇ ਚੱਲਣੇ ਨੇ, ਇਸ ਕਰਕੇ ਕੋਈ ਘਰ ਬਣਾਉਂਦੇ ਹੋਣਗੇ, ਉਹ ਫਿਰ ਲੈ ਕੇ ਆਉਂਦੇ ਜਿਨ੍ਹਾਂ ਨੇ ਨਰਾਤੇ ਵਰਤ ਵੁਰਤ ਰੱਖੇ ਹੁੰਦੇ ਆ। ਇਸ ਕਰਕੇ ਅਸੀਂ ਵੀ ਅੱਜ ਬਣਾਉਣ ਲੱਗੇ ਛੋਲੇ ਪੂੜੀਆਂ। ਨੂਰ ਤੇ ਹਰਮਨ ਨੂੰ ਅੱਜ ਸਕੂਲ ਤੋਂ ਛੁੱਟੀ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਬਣਾ ਕੇ ਦਿੰਦੇ। ਖੀਰ ਮੈਂ ਰਾਤ ਬਣਾ ਕੇ ਰੱਖ ਲਈ ਸੀ ਤੇ ਹੁਣ ਮੈਂ ਚਣੇ ਉਬਾਲਣੇ ਰੱਖੇ ਆ। ਚਲੋ ਤੁਹਾਨੂੰ ਵੀ ਦਿਖਾਉਂਦੇ ਹਾਂ ਕਿਸ ਤਰ੍ਹਾਂ ਬਣਾਉਂਦੇ ਛੋਲੇ ਪੂੜੀਆਂ ਘਰ ਵਿੱਚ। ਇੱਧਰ ਬਣਾ ਲਈ ਅਸਾਂ ਰਾਤ ਦੀ ਖੀਰ ਤੇ ਚਨੇ ਉਬਲਣੇ ਰੱਖੇ, ਹੁਣ ਤੜਕਾ ਤਿਆਰ ਕਰਦੇ ਆ, ਫਿਰ ਬਣਾਉਂਦੇ ਆ। ਸਵੇਰੇ ਸਵੇਰੇ ਖੇਡਣ ਲੱਗ ਪਈ, ਬਣ ਗਈ ਟੀਚਰ ਟੀਚਰ। ਪਰਸ ਪੁਰਸ ਰੱਖ ਲਿਆ ਆਪਣੇ ਲਾਗੇ। ਹੁਣ ਬੱਚੇ ਲੱਗੀ ਪੜ੍ਹਾਉਣ। ਇਹਨੂੰ ਸਕੂਲੋਂ ਛੁੱਟੀ, ਭਲਾ ਇਹਨੇ ਬੱਚਿਆਂ ਨੂੰ ਨਹੀਂ ਕੀਤੀ ਅੱਜ ਫੇਰ ਛੁੱਟੀ। ਹੋਰ ਤੈਨੂੰ ਛੁੱਟੀ ਤੇ ਬੱਚਿਆਂ ਨੂੰ ਕਿਉਂ ਨਹੀਂ ਕੀਤੀ? ਇਹ ਟਿਊਸ਼ਨ ਕਲਾਸ?
ਮੈਂ ਲਾਉਂਦੀ ਨਹੀਂ, ਇਹ ਮੇਰੀ ਛੁੱਟੀ ਵਾਲੇ ਦਿਨ ਹੀ ਲੱਗਦੀ ਆ।
ਤੇ ਛੁੱਟੀ ਵਾਲੇ ਦਿਨ ਹੀ ਲੱਗਦੀ ਹੈ?
ਕਿਉਂਕਿ ਜਿੱਦਣ ਛੁੱਟੀ ਨਹੀਂ ਨਾ ਹੁੰਦੀ, ਉਦਣ ਮੇਰੀ ਕਲਾਸ ਲੱਗਦੀ ਆ।
ਅੱਛਾ। ਇੱਧਰ ਹੁਣ ਮੈਂ ਤੜਕਾ ਕੱਟ ਕੇ, ਧੋ ਕੇ, ਗ੍ਰਾਈਂਡ ਕਰਕੇ ਰੱਖ ਲੈਣੀ ਆ। ਉਨੀ ਦੇਰ ਨੂੰ ਚਣੇ ਉਬਲ ਜਾਣਗੇ ਤੇ ਫਿਰ ਆਟਾ ਗੁੰਨ ਕੇ ਰੱਖ ਲੈਣਾ ਤੇ ਫਿਰ ਪੂੜੀਆਂ ਬਣਾਵਾਂਗੇ। ਇੱਧਰ ਲਗਾਉਣ ਲੱਗੀ ਹੁਣ ਮੈਂ ਚਣਿਆਂ ਨੂੰ ਤੜਕਾ। ਆਟਾ ਗੁੰਨ ਕੇ ਰੱਖ ਲਿਆ ਮੈਂ ਤੇ ਫਿਰ ਹਰਮਨ ਉੱਠਦਾ ਵਾ ਤੇ ਫਿਰ ਪੂੜੀਆਂ ਬਣਾਉਂਦੇ ਆ। ਤੜਕਾ ਲਗਾ ਕੇ ਸਬਜ਼ੀ ਤਿਆਰ ਕਰਦੇ ਆ ਸੁੱਕੇ ਚਣਿਆਂ ਦੀ। ਤੜਕੇ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ। ਉੱਧਰ ਚਣੇ ਵੀ ਉਬਲਣ ਡੇ ਨੇ, ਬਸ ਉਬਲਣ ਵਾਲੇ ਆ। ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਇਹਦੇ ਵਿੱਚ ਚਣੇ ਪਾ ਕੇ ਮਿਕਸ ਕਰ ਦਾਂਗੇ। ਚਣੇ ਵੀ ਚੰਗੀ ਤਰ੍ਹਾਂ ਉਬਾਲਣੇ ਪੈਂਦੇ ਆ ਕਿ ਜਿਹੜੇ ਵਿੱਚ ਕੱਚੇ ਕੱਚੇ ਨਾ ਰਹਿਣ ਪੂੜੀਆਂ ਦੇ ਨਾਲ, ਕਿਉਂਕਿ ਇਹਨਾਂ ਨੂੰ ਸੀਟੀ ਨਹੀਂ ਮਰਾਉਣੀ, ਸਿਰਫ ਕੜਾਹੀ 'ਚ ਪਾ ਕੇ ਮਸਾਲੇ 'ਚ ਮਿਕਸ ਹੀ ਕਰਨੇ, ਸੁੱਕੇ ਬਣਾਉਣੇ ਆ ਨਾ, ਇਸ ਕਰਕੇ।
ہاں جی، ਤੜਕਾ ਭੁੱਜਣ ਡਿਆ ਤੇ ਹੁਣ ਅਸੀਂ ਇਹਦੇ ਵਿੱਚ ਦੇਗੀ ਮਿਰਚ ਕਲਰ ਲਈ ਤੇ ਹਲਦੀ ਪਾਵਾਂਗੇ। ਤੇ
ਮੰਮਾ, ਇਹ ਕੀ ਹੁੰਦਾ ਮੇਰੇ ਇੱਥੇ?
ਵਾਲਾ ਨਮਕ ਵਰਤਦੇ ਆ, ਇਹਦਾ ਨਾਂ ਸਾਦਾ ਨਮਕ। ਨੂਰ ਦੇ ਪਾਪਾ ਠੀਕ ਨਹੀਂ ਸੀ ਤੇ ਡਾਕਟਰ ਨੇ ਲਿਖ ਕੇ ਦਿੱਤਾ ਕਿ ਇਹ ਵਾਲਾ ਨਮਕ ਵਰਤਿਆ ਕਰੋ, ਇਹਦੇ ਨਾਲ ਕੋਈ ਟਾਈਫਾਇਡ ਦੀ ਸ਼ਿਕਾਇਤ ਨਹੀਂ ਹੁੰਦੀ। ਇਹ ਵਾਲਾ ਨਮਕ ਜਿਹੜਾ ਵਰਤਣਾ ਬਹੁਤ ਵਧੀਆ ਵਾ। ਤੇ ਹੁਣ ਅਸੀਂ ਕਾਫੀ 1.5 ਸਾਲ ਹੀ ਹੋ ਗਿਆ ਸਾਨੂੰ ਇਹ ਵਾਲਾ ਨਮਕ ਵਰਤਦਿਆਂ ਨੂੰ। ਇੱਧਰ ਬਾਹਰ ਮੈਂ ਮਸ਼ੀਨ ਵੀ ਲਾਈ ਆ, ਨਾਲ ਨਾਲ ਸਬਜ਼ੀ ਬਣ ਡਈ, ਨਾਲ ਨਾਲ ਕੱਪੜੇ ਵੀ ਧੁੱਪੀ ਜਾਣ ਡੇ। ਤੇ ਬਾਹਰ ਬਹੁਤ ਜ਼ਿਆਦਾ ਅੱਜ ਧੁੱਪ ਆ। ਇਹ ਰਾਤ ਦੇ ਕੱਪੜੇ ਧੋਤੇ ਹੋਏ ਨੇ। ਬਾਹਰ ਬਹੁਤ ਜ਼ਿਆਦਾ ਧੁੱਪ ਲੱਗੀ ਆ। ਕਣਕਾਂ ਪੀਲੀਆਂ ਹੋਣ ਲੱਗ ਪਈਆਂ ਹੁਣ। ਐਰਕੀ ਲੇਟ ਹੋ ਗਈਆਂ ਥੋੜ੍ਹੀਆਂ ਜਿਹੀਆਂ ਤੇ ਸਾਡੇ ਅੰਬ ਨੂੰ ਐਰਕੀ ਬੂਰ ਬਹੁਤ ਥੋੜ੍ਹਾ ਪਿਆ, ਬਾਕੀ ਝੜ ਹੀ ਗਿਆ ਹਵਾ ਹੁਣ। ਕਈ ਕਣਕਾਂ ਪੱਕ ਗਈਆਂ ਨੇ, ਕਈ ਅਜੇ ਹਰੀਆਂ ਨੇ। ਥੋੜ੍ਹੇ ਦਿਨਾਂ ਤੱਕ ਵਾਢੀ ਵੀ ਪੈਣੀ ਵਾਲੀ ਆ। ਇੱਧਰ ਮਸਾਲਾ ਭੁੱਜ ਗਿਆ, ਹੁਣ ਅਸੀਂ ਪਾਵਾਂਗੇ ਵਿੱਚ ਦੇਗੀ ਮਿਰਚ। ਇਹਦੇ ਨਾਲ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ। ਹੁਣ ਪਾਵਾਂਗੇ ਹਲਦੀ ਤੇ ਨਮਕ ਥੋੜ੍ਹਾ ਜਿਹਾ ਪਾਵਾਂਗੇ, ਕਿਉਂਕਿ ਅਸੀਂ ਚਣਿਆਂ ਵਿੱਚ ਵੀ ਨਮਕ ਪਾਇਆ ਵਾ ਪਹਿਲਾਂ ਵੀ, ਤਾਂ ਕਰਕੇ। ਤੇ ਮਸਾਲਾ ਮੈਂ ਬਾਅਦ ਚ ਪਾਉਂਦੀ ਹੁੰਦੀ ਹਾਂ। ਫਿਰ ਤੜਕਾ ਥੱਲੇ ਲਗਾਉਣਾ, ਹਜੇ ਤੜਕੇ ਨੂੰ ਭੁੰਨਣਾ ਚੰਗੀ ਤਰ੍ਹਾਂ ਹੋਰ। ਦੇਗੀ ਮਿਰਚ ਨੂੰ ਘੱਟ ਲੱਗਣ ਡਿਆ ਕਲਰ, ਅਜੇ ਘੱਟ ਲੱਗਣ ਡਿਆ ਤੇ ਇਸ ਕਰਕੇ ਹੋਰ ਪਾ ਦਿੰਦੇ ਹਾਂ। ਕਲਰ ਵਾਲੀ ਸਬਜ਼ੀ ਮੈਨੂੰ ਪਸੰਦ ਆ, ਸੋਹਣੀ ਲੱਗਦੀ ਹੈ। ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਅਸੀਂ ਕਰਦੇ ਹਾਂ ਕਿ ਬੇਟੀ ਨੂੰ 10 ਕਰਾਈਆਂ ਜਾਂ ਪਲੱਸ 2 ਕਰਾਈ ਤੇ ਉਹਦੀ ਮੈਰਿਜ ਕਰ ਦਿੰਦੇ ਹਾਂ, ਇਹ ਸਾਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਬੱਚੇ ਨੂੰ ਆਪਣੇ ਹੱਥਾਂ ਦਾ ਹੁਨਰ ਜ਼ਰੂਰ ਸਿਖਾਓ ਕਿ ਜਿਹੜਾ ਜਿਸ ਤਰ੍ਹਾਂ ਜਿਹੜੇ ਬੱਚੇ ਦੇ ਪੜ੍ਹਨ ਵਾਲੇ ਆ, ਪੜ੍ਹਾਉਣੀਆਂ ਜ਼ਰੂਰ ਚਾਹੀਦੀਆਂ ਬੇਟੀਆਂ। ਬੇਟੀਆਂ ਵੀ ਅੱਜ ਕੱਲ੍ਹ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ, ਕਿਉਂਕਿ ਪੜ੍ਹੀਆਂ ਲਿਖੀਆਂ ਹੋਣਗੀਆਂ, ਆਪਣਾ ਘਰ ਵਿੱਚ ਵੀ ਕੋਈ ਕੰਮ ਕਰ ਸਕਦੀਆਂ, ਡਿਊਟੀ ਵੀ ਕਰ ਸਕਦੀਆਂ, ਕੁਛ ਵੀ ਕਰ ਸਕਦੀਆਂ ਨੇ। ਤੇ ਆਪਣੀ ਮਿਹਨਤ ਕਰਕੇ ਜ਼ਰੂਰ ਉਹਨਾਂ ਨੂੰ ਆਪਣਾ 10-15 ਹਜ਼ਾਰ ਆਪਣੀ ਮਹੀਨੇ ਦੀ ਆਮਦਨ ਜ਼ਰੂਰ ਉਹਨਾਂ ਦੀ ਹੋਣੀ ਚਾਹੀਦੀ ਆ, ਕਿਉਂਕਿ ਉਹ ਆਪਣੇ ਜਿਹੜੇ ਪਰਸਨਲ ਖਰਚੇ ਆ ਕਰ ਸਕੇ। ਬਾਰ-ਬਾਰ ਕਿਸੇ ਕੋਲ ਇੱਦਾਂ ਨਹੀਂ ਕਿ ਮੈਨੂੰ ਪੈਸੇ ਚਾਹੀਦੇ, ਪੈਸੇ ਚਾਹੀਦੇ। ਇਹਨਾਂ ਗੱਲਾਂ ਤੋਂ ਵੀ ਸਾਡੇ ਘਰਾਂ ਵਿੱਚ ਜਿਸ ਤਰ੍ਹਾਂ ਜਿੱਦਾਂ ਹਸਬੈਂਡ ਹੁੰਦੇ ਆ, ਉਹ ਪਰੇਸ਼ਾਨ ਹੋ ਜਾਂਦੇ, ਕਹਿ ਦਿੰਦੇ ਕਿ ਤੇਰਾ ਖਰਚਾ ਬੜਾ, ਇੱਦਾਂ ਉੱਦਾਂ। ਤੇ ਜ਼ਰੂਰ ਆਪਣਾ, ਮੇਰੀ ਇਹ ਆ ਕਿ ਜ਼ਰੂਰ ਆਪਣੀਆਂ ਬੇਟੀਆਂ ਨੂੰ ਪੜ੍ਹਾਉਣਾ ਚਾਹੀਦਾ ਵਾ, ਪੜ੍ਹਨ ਵਾਲੀਆਂ ਨੂੰ। ਜੇ ਨਹੀਂ ਪੜ੍ਹਨ ਜੋਗੀ ਤੇ 10 ਕਰਾ ਕੇ ਸਿਲਾਈ ਕਢਾਈ ਜ਼ਰੂਰ ਸਿਖਾਓ। ਸਿਲਾਈ ਦਾ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਸਵਾਈ ਦਾ ਰੇਟ ਚੱਲਣ ਡਿਆ ਤੇ ਕੁੜੀਆਂ ਘਰ ਬੈਠੀਆਂ ਹੀ ਬਹੁਤ ਸਾਰਾ ਪੈਸੇ ਜਿੱਦਾਂ ਆਪਣੇ ਖਰਚੇ ਜਿਹੜੇ ਆ ਕਮਾ ਸਕਦੀਆਂ ਨੇ ਤੇ ਨਾਲੇ ਆਪਣੇ ਘਰ ਵਿੱਚ ਹੈਲਪ ਕਰ ਸਕਦੀਆਂ, ਕਿਉਂਕਿ ਇੱਕ ਦੀ ਕਮਾਈ ਨਾਲ ਘਰ ਵਿੱਚ ਮਹਿੰਗਾਈ ਦੇ ਹਿਸਾਬ ਨਾਲ ਕੁਛ ਨਹੀਂ ਬਣਦਾ ਹੈਗਾ। ਤੇ ਸਾਨੂੰ ਜ਼ਰੂਰ ਚਾਹੀਦਾ ਕਿ ਆਪਣੀਆਂ ਬੇਟੀਆਂ ਨੂੰ ਕੋਈ ਤੇ ਕੋਈ ਹੱਥ ਦਾ ਹੁਨਰ, ਘਰ ਦੇ ਕੰਮ ਜ਼ਰੂਰ ਸਿਖਾਉਣੇ ਚਾਹੀਦੇ ਆ, ਆਪਣੇ ਸਿਲਾਈ ਕਢਾਈ ਕੰਮ ਸਿਖਾਉਣਾ ਚਾਹੀਦਾ। ਹੋਰ ਜਿਸ ਤਰ੍ਹਾਂ ਬੱਚਿਆਂ ਨੂੰ ਕੋਈ ਸ਼ੌਂਕ ਹੋਏ, ਬਿਊਟੀ ਪਾਰਲਰ ਦਾ ਹੋਵੇ, ਕੋਈ ਵੀ ਹੋਏ, ਇਹ ਨਹੀਂ ਡਰਨਾ ਚਾਹੀਦਾ ਕਿ ਬੱਚੇ ਨੂੰ ਅਸੀਂ ਪੜ੍ਹ ਲਿਆ ਵਾ, ਹੁਣ ਅੱਗੇ ਪੜ੍ਹਦੀ ਨਹੀਂ ਆ ਤੇ ਇਹਦੀ ਮੈਰਿਜ ਕਰ ਦਿਓ। ਨਹੀਂ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬੱਚੇ ਨੂੰ ਜ਼ਰੂਰ ਹੱਥ ਦਾ ਕੋਈ ਹੁਨਰ ਸਿਖਾਓ ਕਿ ਉਹ ਆਪਣਾ ਥੋੜ੍ਹਾ ਬਹੁਤਾ ਆਪਣੇ ਘਰ ਵਿੱਚ ਹੈਲਪ ਕਰ ਸਕੇ, ਕਮਾ ਸਕੇ। ਕੱਲ੍ਹ ਨੂੰ ਇਹ ਨਾ ਹੋਏ ਕਿਸੇ ਦੀ ਗੱਲ ਸੁਣਨੀ ਪਵੇ, ਆਪਣਾ ਜ਼ਰੂਰ ਆਪਣੀ ਕਮਾਈ ਕਰਨੀ ਚਾਹੀਦੀ ਹੈ ਥੋੜ੍ਹੀ ਬਹੁਤੀ।
ਤੇ ਜਿਸ ਤਰ੍ਹਾਂ ਹੁਣ ਅਸੀਂ, ਸਾਡੇ ਮਾਂ ਪਿਓ ਨੇ 10 ਕਰਵਾਈਆਂ, ਨਾਲ ਹੀ ਮੈਰਿਜ ਕਰਤੀ, ਕੋਈ ਕੰਮ ਨਹੀਂ ਸਿਖਾਇਆ। ਪਹਿਲਾਂ ਕਹਿੰਦੇ ਕਿ ਬਾਅਦ 'ਚ ਸਿਖਾਵਾਂਗੇ। ਚਲੋ ਘਰ ਦਾ ਕੰਮ ਕਰ ਲਈਦਾ ਵਾ, ਬਾਕੀ ਹੋਰ ਸਾਨੂੰ ਕੋਈ ਸਿਲਾਈ ਕਢਾਈ ਕੁਛ ਨਹੀਂ ਸਿਖਾਇਆ। ਤੇ ਪਰ ਹੁਣ ਮੈਂ ਆਪਣੀ ਬੇਟੀ ਨੂੰ ਅਗਾੜੀ ਪੜ੍ਹਾਵਾਂਗੀ ਵੀ ਜ਼ਰੂਰ, ਜਿੱਥੋਂ ਤੱਕ ਪੜ੍ਹੇਗੀ, ਕੋਰਸ ਵੀ ਕਰਾਵਾਂਗੀ। ਤੇ ਪਰ ਇਹ ਹੈ ਕਿ ਇਹਨੂੰ ਸਿਲਾਈ ਕਢਾਈ ਹੋਰ ਵੀ ਨਾਲ ਕੰਮ ਜਿਹੜੇ ਘਰੇਲੂ ਕੰਮ ਜਿਸ ਤਰ੍ਹਾਂ ਹੁੰਦੇ ਆ, ਜ਼ਰੂਰ ਸਿਖਾਵਾਂਗੀ ਕਿ ਉਹ ਆਪਣੇ ਹੱਥਾਂ ਨਾਲ ਕਰ ਸਕੇ। ਆਪਣੇ ਹੱਥ ਦੇ ਹੁਨਰ ਦੀ ਬਹੁਤ ਆ ਕਿ ਬੱਚਾ ਆਪਣੇ ਹੱਥ ਦਾ ਹੁਨਰ ਹੋਏ ਤੇ ਘਰ ਬੈਠਾ ਵੀ ਅਸੀਂ ਬਹੁਤਾ ਨਹੀਂ, ਇੱਕ ਦਿਨ ਦਾ ਇੱਕ ਸੂਟ ਸੀ ਲਓ ਤੇ 250-300 ਰੁਪਇਆ ਸਵਾਈ ਆ ਜਾਂਦੀ ਹੈ ਤੇ ਆਪਾਂ ਕਮਾ ਸਕਦੇ ਹਾਂ ਘਰ ਬੈਠੇ। ਨਾਲੇ ਘਰ ਦੇ ਕੰਮ ਕਰੋ ਤੇ ਨਾਲੇ ਆਪਣੇ ਥੋੜ੍ਹੀ ਬਹੁਤੀ ਕਮਾਈ ਕਰੋ। ਨਾਲੇ ਇਹਦੇ ਨਾਲ ਬੱਚੇ ਦਾ ਟਾਈਮ ਪਾਸ ਹੋ ਜਾਂਦਾ। ਇੱਕ ਬੱਚੇ ਦੀ ਜਿੱਦਾਂ ਦਿਮਾਗ ਵਿੱਚ ਫਿਰ ਹੁੰਦਾ ਕਿ ਮੈਂ ਆਪਣਾ ਪੈਸਾ ਕਮਾਉਣਾ ਵਾ, ਮਿਹਨਤ ਕਰਨ ਦਾ ਸ਼ੌਂਕ ਜਾਗਦਾ ਬੱਚੇ ਨੂੰ। ਤੇ ਜ਼ਰੂਰ ਆਪਣੀਆਂ ਬੱਚੀਆਂ ਨੂੰ ਆਪਾਂ ਕੋਈ ਤੇ ਕੋਈ ਕੰਮ ਸਿਖਾਓ ਤੇ ਬੱਚਿਆਂ ਨੂੰ ਕੋਈ ਤੇ ਕੋਈ ਕੰਮ ਸਿਖਾਉਣਾ ਚਾਹੀਦਾ। ਤੇ ਨੂਰ ਸਾਡੀ ਅਜੇ ਟੀਚਰ ਬਣਨ ਦਾ ਹੀ ਸ਼ੌਂਕ ਆ ਨੂਰ ਨੂੰ, ਤੇ ਐਨਕਾਂ ਲਾ ਲੈਂਦੀ ਹੈ, ਸੂਟ ਸਵੇਰੇ ਸੁੱਤੀ ਉੱਠਦੀ ਪਾ ਲੈਂਦੀ ਹੈ ਤੇ ਟੀਚਰ ਬਣ ਜਾਂਦੀ ਹੈ। ਤੇ ਇਹੀ ਹੀ ਮੇਰਾ ਸਾਰਿਆਂ ਨੂੰ ਸੁਨੇਹਾ ਕਿ ਜ਼ਰੂਰ ਆਪਣੇ ਬੱਚਿਆਂ ਨੂੰ ਕੋਈ ਤੇ ਕੋਈ ਹੱਥਾਂ ਨਾਲ ਹੁਨਰ ਜ਼ਰੂਰ ਸਿਖਾਓ। ਸਾਡਾ ਤੜਕਾ ਭੁੱਜ ਕੇ ਹੋ ਗਿਆ, ਤੜਕੇ ਨੇ ਤੇਲ ਛੱਡਤਾ ਵਾ, ਕਲਰ ਬਹੁਤ ਸੋਹਣਾ ਆ ਗਿਆ ਤੜਕੇ ਤੇ। ਤੇ ਤੜਕੇ ਨੇ ਆਪਣਾ ਤੇਲ ਵੀ ਛੱਡ ਦਿੱਤਾ। ਜਦੋਂ ਤੰਦਾ ਉੱਪਰ ਛੱਡ ਦੇ ਨਾ ਤੇਲ, ਤੇ ਸਮਝ ਲਓ ਕਿ ਤੜਕਾ ਭੁੱਜ ਕੇ ਹੋ ਗਿਆ ਰੈਡੀ। ਹੁਣ ਇੱਧਰ ਮੈਂ ਕੁੱਕਰ ਖੋਲ੍ਹ ਕੇ ਚਣੇ ਪਾਉਂਗੀ ਵਿੱਚ। ਤੇ ਨੂਰ ਸ਼ੱਕਰ ਵਾਲਾ ਭਾਈ ਆਇਆ ਸੀ, ਮੰਮੀ ਤੇ ਨੂਰ ਗਏ ਨੇ ਬਾਹਰ ਸ਼ੱਕਰ ਲੈਣ ਵਾਸਤੇ। ਤੇ ਮੈਂ ਹੁਣ ਕਰ, ਤੜਕਾ ਚੜ੍ਹ ਗਿਆ। ਜੁਮਣੀ ਨਹੀਂ ਸੀ ਚਲਾਈ ਵੀ, ਉਹਦੇ ਨਾਲ ਆਵਾਜ਼ ਬਹੁਤ ਜ਼ਿਆਦਾ ਵੀਡੀਓ ਵਿੱਚ ਆਉਂਦੀ ਹੈ। ਇਸ ਕਰਕੇ ਹੁਣ ਮੈਂ ਭਾਂਡੇ ਭੁੰਡੇ ਸਾਫ਼ ਕਰਕੇ ਰਸੋਈ ਸਾਫ਼ ਕਰ ਲਾਂ, ਫਿਰ ਹਰਮਨ ਉੱਠਦਾ ਤੇ ਫਿਰ ਪੂੜੀਆਂ ਬਣਾਵਾਂਗੇ। ਫਿਰ ਮੈਂ ਕਰ ਲਾਂ ਝਾੜੂ ਪੋਚਾ, ਫਿਰ ਬਾਅਦ ਵਿੱਚ ਅਸੀਂ ਜੇ ਕਿਸੇ ਨੇ ਨਹਾਉਣਾ ਨਹਾਉਣਾ ਤਾਂ ਨਹਾ ਲੈਣਗੇ, ਫਿਰ ਪੂੜੀ ਛੋਲੇ ਬਣਾਵਾਂਗੇ। ਤੇ ਨਹੀਂ ਤੇ ਬੱਚੇ ਸ਼ਾਮਾਂ ਨੂੰ ਜ਼ਿਆਦਾਤਰ ਨਹਾਉਂਦੇ, ਖੇਡਣ ਜਾਂਦੇ ਨੇ, ਖੇਡ ਕੇ ਆਣ ਕੇ ਫਿਰ ਨਹਾਉਂਦੇ, ਟਿਊਸ਼ਨ ਜਾ ਕੇ ਖੇਡਣ ਜਾਂਦੇ, ਫਿਰ ਖੇਡ ਕੇ ਆਣ ਕੇ ਨਹਾਉਂਦੇ ਨੇ। ਤੇ ਇਸ ਕਰਕੇ ਫਿਰ ਹੁਣ ਮੈਂ ਕਰ ਲਾਂ ਕਿਚਨ ਦੀ ਸਫਾਈ, ਫਿਰ ਮਿਲਦੇ ਆ ਤੁਹਾਨੂੰ। ਕਿਚਨ ਨੂੰ ਪੂਰਾ ਕਰਾਂਗੇ ਚੰਗੀ ਤਰ੍ਹਾਂ ਸਾਫ਼। ਰੈਡੀ, ਸਬਜ਼ੀ ਬਣ ਗਈ ਹੈ, ਸੁੱਕੇ ਚਣੇ ਥੋੜ੍ਹੇ ਜਿਹੇ ਮੈਂ ਰੱਖ ਲਏ, ਰਾਤ ਨੂੰ ਤਰੀ ਵਾਲੇ ਬਣਾ ਲਾਂਗੇ। ਸੁੱਕੇ ਇੰਨੇ ਬਹੁਤ ਆ, ਕਿਉਂਕਿ ਪੂੜੀ ਘੱਟ ਹੀ ਖਾਣੀ ਸਾਰਿਆਂ ਨੇ, ਦੋ ਦੋ ਤਿੰਨ ਤਿੰਨ ਹੀ ਖਾਣੀ ਆ, ਇਸ ਕਰਕੇ। ਹਾਂਜੀ, ਇੱਧਰ ਖਾਣ ਡਈ ਨੂਰ ਉਬਲੇ ਹੋਏ ਚਣੇ। ਮੈਂ ਭਾਂਡੇ ਭੁੰਡੇ ਸਾਫ਼ ਕਰ ਲਏ ਨੇ, ਰਸੋਈ ਵੀ ਪੂਰੀ ਸਾਫ਼ ਕਰ ਲਈ ਤੇ ਦੁੱਧ ਨੂੰ ਉਬਾਲਾ ਦਵਾਉਣ ਲਈ ਰੱਖ ਦਿੱਤਾ। ਤੇ ਹੁਣ ਮੈਂ ਧੋਵਾਂਗੀ ਖੰਗਾਲ ਕੇ ਤੇ ਫਿਰ ਮੈਂ ਕਰਨਾ ਝਾੜੂ ਪੋਚਾ ਤੇ ਫਿਰ ਬਣਾ ਕੇ ਬੱਚਿਆਂ ਨੂੰ ਦੇਵਾਂਗੇ ਪੂੜੀਆਂ। ਮੈਂ ਝਾੜੂ ਪੋਚਾ ਕਰ ਲਾਂ ਤੇ ਫਿਰ ਅਸੀਂ ਕਰਾਂਗੇ, ਖਾਣਾ ਖਾਵਾਂਗੇ ਤੇ ਖਾਣਾ ਖਾਣ ਤੋਂ ਬਾਅਦ 'ਚ ਫਿਰ ਅਸੀਂ ਫ੍ਰੀ ਆ, ਫਿਰ ਅਸੀਂ ਸਾਰੀ ਦਿਹਾੜੀ ਵਿਹਲੇ। ਕੱਪੜੇ ਪਾ ਕੇ ਸੁੱਕੇ ਧੁੱਪ ਲੱਗੀ, ਸਵੇਰੇ ਸਵੇਰੇ ਸੁੱਕ ਜਾਂਦੇ, ਮੁੜ ਕੇ ਦਿਨੇ ਆਪਾਂ ਸਾਰੀ ਦਿਹਾੜੀ ਧੁੱਪੇ ਸੜ ਜਾਂਦੇ। ਹੁਣ 10 ਮਿੰਟਾਂ 'ਚ ਸੁੱਕ ਜਾਂਦੇ।
ਜੀ ਹੁਣ ਮੈਂ ਕਰਨ ਡਈ ਹਾਂ ਸਾਫ਼ ਸਫਾਈ। ਇਹ ਕਮਰੇ ਦੀ ਹੋ ਗਈ ਸਫਾਈ ਬਿਲਕੁਲ, ਰੂਮ ਦੀ ਵੀ ਹੋ ਗਈ ਹੈ ਸਫਾਈ, ਸਫਾਈ। ਇੱਧਰ ਵੀ ਬੈੱਡ ਕਰ ਲਿਆ ਸਾਫ਼। ਇਹ ਬੁੱਕਾਂ ਰੱਖੀਆਂ ਹਰਮਨ ਦੀਆਂ ਦੁਕਾਨ ਤੇ ਦੇਣ ਵਾਸਤੇ, ਪਹਿਲੀ ਪਲੱਸ 1 ਦੀਆਂ। ਝਾੜੂ ਫਿਰਨ ਡਿਆ। ਪੌੜੀਆਂ ਦੀ ਸਫਾਈ ਹੋਣੀ, ਨੂਰ ਨੇ ਬਹੁਤ ਜ਼ਿਆਦਾ ਸਮਾਨ ਰੱਖਿਆ ਪੌੜੀਆਂ ਤੇ। ਇੱਧਰ ਕਿਚਨ ਵੀ ਹੋ ਗਿਆ ਸਾਫ਼। ਇੱਧਰ ਕਰ ਲਈ ਹੈ ਜੀ ਤਿਆਰੀ ਹੁਣ ਪੂੜੀਆਂ ਦੀ। ਤੇਲ ਹੋ ਗਿਆ ਮੇਰਾ ਗਰਮ। ਇੱਧਰ ਮੈਂ ਬੇਲ ਵੇਲ ਕੇ ਪੇਪਰ ਤੇ ਰੱਖ ਲਈਆਂ ਵਾ, ਹੁਣ ਫਟਾਫਟ ਕੱਢਦੇ ਹਾਂ। ਨੂਰ ਨੇ ਸਮੋਸਾ ਟਾਈਪ ਪੂੜੀ ਫੁੱਲ ਗਈ ਹੈ ਨੂਰ, ਪੂਰਾ ਸਮੋਸਾ ਬਣ ਗਿਆ।
ਐਂ ਲੱਗ ਰਿਹਾ ਜਿੱਦਾਂ ਸਮੋਸੇ ਬਣਾਏ।
ਫੁੱਲ ਗਿਆ, ਸਮੋਸੇ ਬਣ ਗਏ।
ਗੋਲ ਗੋਲ ਫੁੱਲਿਆ ਫੁੱਲਿਆ ਪੂਰਾ।
ਇਹ ਦੇਖੋ ਜੀ, ਨੂਰ ਨੇ ਦਿੱਤੀ ਪੂਰੀ ਸਮੋਸਿਆਂ ਦੀ ਸ਼ੇਪ।
ਬਸ ਵਿੱਚ ਆਲੂ ਨਹੀਂ ਪਏ, ਉਹਦੀ ਕਮੀ ਰਹਿ ਗਈ।
ਆਲੂਆਂ ਦੀ ਕਮੀ ਰਹਿ ਗਈ।
ਹਾਂ।
ਉਹ ਵੀ ਪਾ ਦਿਓ ਜਿਹੜੀਆਂ ਦੋ।
ਦੋਨੋਂ ਮੰਮਾ ਇਕੱਠੀਆਂ?
ਹਾਂ, ਪਾ ਦਿਓ।
ਆ ਕੱਢ ਦੋ ਦੋਨੇ।
ਨਹੀਂ ਨਹੀਂ, ਪਾ ਦਿਓ ਇੱਧਰ।
ਇੱਧਰਲੀ ਸਾਈਡ ਪਾ
ਹਾਂ, ਇੱਧਰ ਪਾ ਦਿਓ। ਇੱਦਾਂ ਨਹੀਂ ਪਾਈ ਦੀ ਪੂੜੀ, ਇੱਦਾਂ ਫੜ ਕੇ ਇੱਦਾਂ ਨਾਲ ਜੀ ਕਰਕੇ ਛੱਡ ਦਈਦੀ। ਇਹ ਨਹੀਂ ਤੇਲ ਤੇ ਹੱਥ ਲਾਈਦਾ, ਨਾ ਜ਼ੋਰ ਦੀ ਪਾਈ ਦੀ, ਤੇਲ ਦਾ ਛਿੱਟਾ ਪੈ ਜਾਏ ਉੱਤੇ ਛੱਡ ਦਈਦਾ। ਮੈਂ ਪਿਆਰ ਨਾਲ ਪਾਈ ਦੀ। ਸਮੋਸੇ ਪੂੜੀ, ਸਮੋਸੇ ਪੂੜੀ। ਨੂਰ ਨੇ ਅੱਜ ਕਰਤਾ ਨਵਾਂ ਹੀ ਕਾਂਡ, ਪੂੜੀਆਂ ਦੇ ਬਣਾ ਤੇ ਸਮੋਸੇ। ਨੂਰ ਦੀ ਸਮੋਸਾ ਪੂੜੀ ਬਿਲਕੁਲ ਇਦਾਂ ਲੱਗਣ ਡਿਆ ਜਿੱਦਾਂ ਸਮੋਸੇ ਹੀ ਹੁੰਦੇ ਆ। ਆ ਜ਼ਿਆਦਾ ਫੁੱਲੀ ਹੈ। ਤੇ ਨੂਰ ਤੇ ਹਰਮਨ ਲੱਗੇ ਹੁਣ ਖਾਣ ਪੂੜੀਆਂ, ਖਾ ਕੇ ਦਿਖਾਉਂਦੇ ਆ ਕਿ ਕਿੱਦਾਂ ਦਾ ਬਣਿਆ ਟੇਸਟ। ਚਲੋ ਖਾਓ ਤੇ ਖਾ ਕੇ ਦਿਖਾਓ ਕਿੱਦਾਂ ਦਾ ਬਣਿਆ। ਨੂਰ, ਚੈੱਕ ਕਰ। ਗੋਲ ਗੱਪੇ ਵਾਂਗ ਬਣੀ। ਖੀਰ ਵੀ ਲਾਈ ਦੇ ਨਾਲ, ਬੜਾ ਮਜ਼ਾ ਆਉਂਦਾ ਫਿਰ।
ਚਣੇ ਲਾ ਕੇ ਨਾ ਨਾਲ ਮਿੱਠੀ ਖੀਰ ਲਈ ਬੜਾ ਮਜ਼ਾ ਆਉਂਦਾ। ਚਮਚੇ ਨਾਲ ਖੰਡ ਲਾ ਲਓ, ਕਿਉਂਕਿ ਖੀਰ ਅਸੀਂ ਫਿੱਕੀ ਬਣਾਉਂਦੇ ਆ, ਮੈਂ ਤੇ ਮੰਮੀ ਖਾਂਦੇ ਆ ਸ਼ੱਕਰ ਵਾਲੀ, ਨੂਰ ਹਰਮਨ ਖਾਂਦੇ ਖੰਡ ਵਾਲੀ। ਟੇਸਟ ਬਣੀ ਵਧੀਆ। ਚਲ ਠੀਕ। ਹੋਰ ਹੁਣੀ ਹੁਣ ਦੇਖਣ ਡੇ ਪੂਰੇ ਕਮਰੇ 'ਚ ਹਨੇਰਾ ਕਰਕੇ ਭੂਤਾਂ ਵਾਲੀ ਫਿਲਮ। ਭੂਤਾਂ ਵਾਲੀ ਫਿਲਮ ਲਾ ਲੈਂਦੇ ਆ ਤੇ ਕਮਰੇ 'ਚ ਹਨੇਰਾ ਕਰ ਲੈਂਦੇ, ਬਾਅਦ 'ਚ ਰਾਤ ਸ਼ਾਮਾਂ ਨੂੰ ਡਰਦੇ ਆ। ਫਿਰ ਸ਼ਾਮਾਂ ਨੂੰ ਡਰਦੀ ਹਰਮਨ, ਮਾੜਾ ਜਿਹਾ ਨਾਂ ਲੈਂਦਾ ਨਾ ਭੂਤਾਂ ਦਾ, ਫਿਰ ਡਰ ਜਾਂਦੀ ਹੈ। ਹੁਣ ਦਿਨੇ ਭੂਤਾਂ ਵਾਲੀ ਫਿਲਮ ਲਾ ਕੇ ਤੇ ਹਨੇਰਾ ਕਰਕੇ ਕਮਰੇ 'ਚ ਵੇਖਦੇ ਆ।